ਹੁਣ ਕਈ ਲੋਕ ਕਹਿੰਦੇ ਆ ਕਿ ਗੋਇਲ ਸਾਹਿਬ, ਪਤਾ ਕਿਵੇਂ ਲੱਗੂ ਵੀ ਲੀਵਰ ਫੈਟੀ ਹੋ ਗਿਆ? ਪਹਿਲਾ ਲੱਛਣ ਇਹਦਾ ਹੁੰਦਾ ਹੈ, ਭੁੱਖ ਲੱਗਣੀ ਬੰਦ ਹੋ ਜਾਂਦੀ ਹੈ। ਦੂਜਾ ਲੱਛਣ ਹੁੰਦਾ, ਰੋਟੀ ਖਾਣ ਸਾਰ ਬੰਦਾ ਟਾਇਲਟ ਨੂੰ ਭੱਜਦਾ, ਲੈਟਰਨ ਆਉਂਦੀ ਆ। ਤੀਜਾ ਲੱਛਣ ਹੁੰਦਾ ਕਿ ਥੋੜ੍ਹਾ ਜਿਹਾ ਕੁਝ ਖਾਂਦਾ ਪੇਟ ਫੁੱਲ ਜਾਂਦਾ। ਚੌਥਾ ਲੱਛਣ ਹੁੰਦਾ ਬਦਹਜ਼ਮੀ, ਖੱਟੇ ਡਕਾਰ, ਗੈਸ ਬਣਨੀ, ਗੈਸ ਬਣ ਬਣ ਕੇ ਪਾਸ ਹੋਣੀ, ਬਲੋਟਿੰਗ ਹੋਣੀ, ਬੰਦਾ ਦਸ ਬੰਦਿਆਂ 'ਚ ਬੈਠਾ ਫੜਾਕ ਦੇ ਕੇ ਬਲੋਟਿੰਗ ਹੁੰਦੀ ਆ, ਭੱਜਦਾ ਉੱਠ ਕੇ ਬਾਹਰ। ਲੀਵਰ ਜੋ ਵੀ ਅਸੀਂ ਖਾਂਦੇ ਹਾਂ, ਜੋ ਵੀ ਅਸੀਂ ਖਾਂਦੇ ਹਾਂ, ਉਹ 'ਚ ਚੰਗਾ ਵੀ, ਉਹ 'ਚ ਮਾੜਾ ਵੀ, ਉਹਦਾ ਇਫੈਕਟ ਲੀਵਰ 'ਤੇ ਆਉਣਾ ਹੀ ਆਉਣਾ। ਉਹ ਸਾਡੀ ਹਰ ਚੰਗੀ ਤੇ ਮਾੜੀ ਜਿਹੜੀ ਸਾਡਾ ਖਾਣ ਦੀ ਆਦਤ ਹੈ, ਉਹਨੂੰ ਵਿਚਾਰੇ ਨੂੰ ਬਰਦਾਸ਼ਤ ਕਰਨੀ ਓ ਪੈਂਦੀ ਆ। ਜਦੋਂ ਉਹਦੇ ਬਰਦਾਸ਼ਤ ਤੋਂ ਬਾਹਰ ਹੋ ਜਾਂਦੀ ਹੈ ਚੀਜ਼, ਫਿਰ ਉਹ ਫੁੱਲ ਜਾਂਦਾ। ਫਿਰ ਡਾਕਟਰ ਵੈਦ ਕਹਿ ਦਿੰਦੇ ਆ ਇਹ fatty liver ਹੋ ਗਿਆ। ਉਹ ਮਾੜਾ ਜਿਹਾ ਕੋਈ ਐਸਾ ਖਾਣ ਪਾਣ, ਦੋ ਪਕੌੜੇ ਖਾ ਲੈਂਦਾ, ਢਿੱਡ ਐਂ ਫੁੱਲ ਜਾਂਦਾ। ਫਿਰ ਉਹਦਾ ਅੱਛਾ, ਜਿਹੜੇ ਸਾਡੇ ਭਰਾ ਮਾੜਾ ਮੋਟਾ ਸ਼ਾਮ ਨੂੰ ਪੈਗ ਪੁੱਗ ਲਾਉਂਦੇ ਆ, ਉਹ ਕੀ ਕਰਦੇ ਆ, ਦੋ ਪੈਗ ਲਾਉਂਦੇ ਆ ਠੰਡੇ ਬਰਫ਼ ਵਰਗੇ, ਚਿੱਲੀ ਚਿਕਨ ਅੱਗ ਵਰਗਾ ਉਹਦੇ ਨਾਲ ਲੈਂਦੇ ਆ, ਤਾਂ ਉਹ ਫਿਰ ਜਦੋਂ ਹਿਸਾਬ ਹੁੰਦਾ ਥੋੜ੍ਹੀ ਦੇਰ ਬਾਅਦ ਪੇਟ ਫਿਰ ਆਫਰਿਆ ਹੁੰਦਾ। ਉਹ ਕੀ ਹੁੰਦਾ ਕਿ ਅਸੀਂ ਲੀਵਰ ਦਾ ਖਿਆਲ ਨਹੀਂ ਕੀਤਾ, ਲੀਵਰ ਫੈਟੀ ਹੋ ਗਿਆ। ਪਰ ਲੀਵਰ ਤੇ ਜਰਾ ਜਿਹੀ ਵੀ ਪ੍ਰੋਬਲਮ ਅਗਰ ਆ ਜਾਏ, ਸਾਨੂੰ ਇਗਨੋਰ ਕਰਨਾ ਨਹੀਂ ਚਾਹੀਦਾ। ਇੱਕ ਤਾਂ ਤ੍ਰਿਫਲਾ ਪਾਊਡਰ ਆਪਣਾ ਮਿੱਤਰ ਬਣਾ ਲਓ। ਲੋਕ ਆ ਕੇ ਪੁੱਛਦੇ ਆ ਵੀ fatty liver ਦਾ ਕਰੀਏ ਕੀ? ਤ੍ਰਿਫਲਾ ਪਾਊਡਰ ਨੂੰ ਆਪਣਾ ਦੋਸਤ ਬਣਾਓ। ਔਰ ਤ੍ਰਿਫਲਾ ਵੀ ਕਿਹੜਾ? ਇੱਕ, ਦੋ ਐਂਡ ਚਾਰ ਦਾ ਫਾਰਮੂਲਾ, ਹਰੜ, ਬਹੇੜਾ ਤੇ ਆਮਲਾ। ਸੌ ਗ੍ਰਾਮ ਹਰੜ, ਦੋ ਸੌ ਗ੍ਰਾਮ ਬਹੇੜਾ ਤੇ ਚਾਰ ਸੌ ਗ੍ਰਾਮ ਆਮਲਾ।
ਸੋ ਗੱਲ ਆਪਾਂ fatty liver ਦੀ ਕਰਾਂਗੇ। ਬਹੁਤ ਸਾਰੇ ਸਵਾਲ ਤੁਹਾਡੇ ਵਿੱਚੋਂ ਕਈਆਂ ਦੇ ਸਾਡੇ ਕੋਲ ਆਏ ਸੀ ਕਿ fatty liver ਦੀ ਪ੍ਰੋਬਲਮ ਨੂੰ ਲੈ ਕੇ ਵੀ ਜ਼ਰੂਰ ਕੋਈ ਘਰੇਲੂ ਨੁਸਖਾ ਵੀ ਦੱਸਿਆ ਜਾਏ, ਜਿਸ ਦੇ ਨਾਲ ਲੀਵਰ ਦੀ ਸਿਹਤ ਵੱਲ ਵੀ ਵਧੀਆ ਧਿਆਨ ਜ਼ਰੂਰ ਰੱਖਿਆ ਜਾਏ। ਸੋ ਜ਼ਰੂਰੀ ਨਹੀਂ ਕਿ ਅਸੀਂ ਨੌਬਤ ਆਉਣ ਦਈਏ ਕਿ ਪਹਿਲਾਂ ਲੀਵਰ ਦੀ ਪ੍ਰੋਬਲਮ fatty liver ਤੱਕ ਪਹੁੰਚ ਜਾਏ ਔਰ ਉਸ ਤੋਂ ਬਾਅਦ ਹੀ ਅਸੀਂ ਜੋ ਹੈ ਕੁਝ ਘਰੇਲੂ ਇਲਾਜ ਜਾਂ ਕੋਈ ਸਿਹਤ ਦੇ ਲਈ ਚੰਗਾ ਰਸਤਾ ਲੱਭਣ ਦੀ ਕੋਸ਼ਿਸ਼ ਕਰੀਏ। ਤੁਹਾਨੂੰ ਕਦੀ ਵੀ ਸ਼ੁਰੂਆਤ ਵੀ ਲੱਗਦੀ ਹੈ, ਭੁੱਖ ਨੂੰ ਲੈ ਕੇ ਪ੍ਰੋਬਲਮ ਹੈ, ਡਾਈਜੈਸ਼ਨ ਨੂੰ ਲੈ ਕੇ ਪ੍ਰੋਬਲਮ ਹੈ, ਤਾਂ ਜ਼ਰੂਰ ਟਾਈਮਲੀ ਜੋ ਹੈ ਇੱਕ ਤਾਂ fatty liver ਨੂੰ ਲੈ ਕੇ ਟੈਸਟ ਵੀ ਤੁਹਾਨੂੰ ਜ਼ਰੂਰ ਕਰਵਾਉਣਾ ਚਾਹੀਦਾ। ਉਸ ਤੋਂ ਬਾਅਦ ਤੁਹਾਨੂੰ ਆਪਣੀ ਡਾਈਟ ਵਿੱਚ ਵੀ ਚੇਂਜਸ ਜ਼ਰੂਰ ਕਰਨੇ ਚਾਹੀਦੇ ਨੇ। ਜ਼ਿਆਦਾ ਆਇਲੀ, ਜ਼ਿਆਦਾ ਫੈਟੀ ਖਾਣਾ ਸਾਨੂੰ ਨਹੀਂ ਖਾਣਾ ਚਾਹੀਦਾ, ਫਾਈਬਰ ਵਾਲਾ ਖਾਣਾ ਸਾਨੂੰ ਜ਼ਿਆਦਾ ਖਾਣਾ ਚਾਹੀਦਾ ਤਾਂ ਕਿ ਲੀਵਰ ਦੀ ਔਰ ਸਾਡੇ ਬਾਕੀ ਸਾਰੇ ਆਰਗਨਸ ਦੀ ਹੈਲਥ ਵੀ ਬਹੁਤ ਹੀ ਵਧੀਆ ਰਵੇ। ਸੋ ਅੱਜ ਗੱਲ ਜਿਵੇਂ fatty liver ਦੀ ਕਰ ਰਹੇ ਹਾਂ, ਤਾਂ fatty liver ਨੂੰ ਲੈ ਕੇ ਸਭ ਤੋਂ ਵਧੀਆ ਤ੍ਰਿਫਲਾ ਚੂਰਨ ਮੰਨਿਆ ਜਾਂਦਾ ਹੈ।
ਹਰੜ, ਆਂਵਲਾ ਅਤੇ ਬਹੇੜਾ ਨੂੰ ਮਿਲ ਕੇ ਜੋ ਹੈ ਮਿਲਾ ਕੇ ਬਣਾਇਆ ਜਾਂਦਾ ਹੈ। ਔਰ ਅਸੀਂ ਪਹਿਲਾਂ ਵੀ ਇੱਕ ਵੀਡੀਓ ਬਣਾਈ ਸੀ ਜਿਸ ਦੇ ਵਿੱਚ ਅਸੀਂ ਤ੍ਰਿਫਲਾ ਦੇ ਫਾਇਦਿਆਂ ਦੀ ਗੱਲ ਕੀਤੀ ਸੀ। ਔਰ ਜਦੋਂ ਰੇਸ਼ੋ ਦੀ ਗੱਲ ਆਉਂਦੀ ਹੈ, ਬਹੁਤ ਸਾਰੇ ਸਵਾਲ ਤੁਹਾਡੇ ਸਾਰਿਆਂ ਦੇ ਕਿ ਕਿਸ ਰੇਸ਼ੋ ਦੇ ਵਿੱਚ ਸਾਨੂੰ ਇਹ ਬਣਾਉਣਾ ਚਾਹੀਦਾ, ਤਾਂ ਇੱਕ, ਦੋ ਅਤੇ ਚਾਰ ਦੇ ਅਨੁਪਾਤ ਬਾਰੇ ਤੁਹਾਨੂੰ ਦੱਸਿਆ ਗਿਆ ਸੀ। ਸੋ ਥੋੜੀ ਬਹੁਤ ਸ਼ਾਇਦ ਕਨਫਿਊਜ਼ਨ ਕਈਆਂ ਦੇ ਵਿੱਚ ਰਹਿ ਗਈ ਤੇ ਅੱਜ ਦੀ ਵੀਡੀਓ ਵਿੱਚ ਕਨਫਿਊਜ਼ਨ ਵੀ ਤੁਹਾਡੀ ਜ਼ਰੂਰ ਦੂਰ ਹੋ ਜਾਏਗੀ ਔਰ ਦੱਸਾਂਗੇ ਜ਼ਰੂਰ ਕਿ ਕਿਵੇਂ ਜਿਹੜਾ ਤ੍ਰਿਫਲਾ ਹੈ fatty liver ਦੀ ਪ੍ਰੋਬਲਮ ਨੂੰ ਬਿਲਕੁਲ ਠੀਕ ਕਰ ਸਕਦਾ ਹੈ। ਇਸ ਦੇ ਨਾਲ ਨਾਲ ਚੁਕੰਦਰ ਵੀ ਬਹੁਤ ਹੀ ਫਾਇਦੇਮੰਦ ਹੁੰਦੀ ਹੈ ਜੇਕਰ ਕਿਸੇ ਨੂੰ ਵੀ fatty liver ਦੀ ਪ੍ਰੋਬਲਮ ਹੈ। ਸੋ ਯਾਨੀ ਤੁਸੀਂ ਸਮਝ ਸਕਦੇ ਹੋ ਕਿ ਅੱਜ ਢੇਰ ਸਾਰੀ ਜਾਣਕਾਰੀ ਰਹਿ ਸਕਦੀ ਹੈ ਵੀਡੀਓ ਦੇ ਵਿੱਚ। ਔਰ ਇਹ ਜ਼ਰੂਰ ਸਮਝ ਲਓ ਕਿ ਇਹ ਵੀਡੀਓ ਸਿਰਫ ਉਹਨਾਂ ਲਈ ਨਹੀਂ ਹੈ ਜਿਨ੍ਹਾਂ ਨੂੰ fatty liver ਦੀ ਪ੍ਰੋਬਲਮ ਹੈ। ਵੈਸੇ ਵੀ ਅਗਰ ਤੁਸੀਂ ਇਹਨਾਂ ਆਦਤਾਂ ਨੂੰ ਆਪਣੀ ਲਾਈਫ ਵਿੱਚ ਅਪਣਾਉਂਦੇ ਹੋ ਤਾਂ ਤੁਹਾਡੀ ਬਾਡੀ, ਤੁਹਾਡਾ ਲੀਵਰ, ਤੁਹਾਡੇ ਸਾਰੇ ਆਰਗਨਸ ਫਿਟ ਐਂਡ ਫਾਈਨ ਰਹਿਣਗੇ। ਸੋ ਸਵਾਗਤ ਹੈ ਤੁਹਾਡਾ ਸਾਰਿਆਂ ਦਾ, ਮੈਂ ਹਾਂ ਹਰਜੋਤ ਕੌਰ, ਤੁਸੀਂ ਵੇਖ ਰਹੇ ਹੋ ਖਾਸ health awareness programme Health Advice with Harjot Kaur. ਔਰ ਡਿਟੇਲ ਦੇ ਵਿੱਚ ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨਗੇ ਵੈਦਵਾਨ ਆਯੁਰਵੈਦ ਦੇ ਐਮਡੀ ਮਿਸਟਰ ਸੁਭਾਸ਼ ਗੋਇਲ ਜੀ। ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ। ਸ਼ੁਰੂ ਕਰਦੇ ਹਾਂ ਅੱਜ ਦੀ ਇਹ ਖਾਸ ਵੀਡੀਓ।
ਆਪਣਾ ਜਿਹੜਾ ਸਰੀਰ ਹੈ, ਉਹ ਸਰੀਰ ਦਾ ਸਭ ਤੋਂ ਵੱਧ ਮਹੱਤਵਪੂਰਨ ਅੰਗ ਕਿਹੜਾ ਹੈ? ਜੇ ਆਪਾਂ ਇਹਦੀ ਗੱਲ ਕਰਾਂਗੇ, ਸਾਡੇ ਸਾਰੇ ਅੰਗ ਬਹੁਤ ਮਹੱਤਵਪੂਰਨ ਨੇ, ਪਰ ਸਾਰਿਆਂ ਨੂੰ ਪਾਲਣ ਪੋਸ਼ਣ ਕਰਨ ਵਾਲਾ ਸਭ ਤੋਂ ਵਧੀਆ ਸਾਡਾ ਜਿਹੜਾ ਆਰਗਨ ਹੈ, ਸਾਡਾ ਮਿੱਤਰ ਹੈ, ਉਹ ਹੈ ਸਾਡਾ ਲੀਵਰ। ਲੀਵਰ ਜੋ ਵੀ ਅਸੀਂ ਖਾਂਦੇ ਹਾਂ, ਜੋ ਵੀ ਅਸੀਂ ਖਾਂਦੇ ਹਾਂ, ਉਹ 'ਚ ਚੰਗਾ ਵੀ, ਉਹ 'ਚ ਮਾੜਾ ਵੀ, ਉਹਦਾ ਇਫੈਕਟ ਲੀਵਰ ਤੇ ਆਉਣਾ ਹੀ ਆਉਣਾ। ਉਹ ਸਾਡੀ ਹਰ ਚੰਗੀ ਤੇ ਮਾੜੀ ਜਿਹੜੀ ਸਾਡਾ ਖਾਣ ਦੀ ਆਦਤ ਹੈ, ਉਹਨੂੰ ਵਿਚਾਰੇ ਨੂੰ ਬਰਦਾਸ਼ਤ ਕਰਨੀ ਓ ਪੈਂਦੀ ਆ। ਜਦੋਂ ਉਹਦੇ ਬਰਦਾਸ਼ਤ ਤੋਂ ਬਾਹਰ ਹੋ ਜਾਂਦੀ ਹੈ ਚੀਜ਼, ਫਿਰ ਉਹ ਫੁੱਲ ਜਾਂਦਾ। ਫਿਰ ਡਾਕਟਰ ਵੈਦ ਕਹਿ ਦਿੰਦੇ ਆ ਇਹ fatty liver ਹੋ ਗਿਆ, ਬਈ ਤੇਰਾ ਤਾਂ ਲੀਵਰ ਫੈਟੀ ਹੋ ਗਿਆ। ਉਹ ਫਿਰ ਇੱਕ ਸਮੋਸਾ ਖਾ ਲੈਂਦਾ, ਢਿੱਡ ਢਿੱਡ ਹੋ ਜਾਂਦਾ ਤਰਬੂਜ ਜਿੱਡਾ। ਉਹ ਮਾੜਾ ਜਿਹਾ ਕੋਈ ਐਸਾ ਖਾਣ ਪਾਣ, ਦੋ ਪਕੌੜੇ ਖਾ ਲੈਂਦਾ, ਢਿੱਡ ਐ ਫੁੱਲ ਜਾਂਦਾ। ਫਿਰ ਉਹਦਾ ਅੱਛਾ, ਜਿਹੜੇ ਸਾਡੇ ਭਰਾ ਮਾੜਾ ਮੋਟਾ ਸ਼ਾਮ ਨੂੰ ਪੈਗ ਪੁੱਗ ਲਾਉਂਦੇ ਆ, ਉਹ ਕੀ ਕਰਦੇ ਆ, ਦੋ ਪੈਗ ਲਾਉਂਦੇ ਆ ਠੰਡੇ ਬਰਫ਼ ਵਰਗੇ, ਚਿੱਲੀ ਚਿਕਨ ਅੱਗ ਵਰਗਾ ਉਹਦੇ ਨਾਲ ਲੈਂਦੇ ਆ। ਤਾਂ ਉਹ ਫਿਰ ਜਦੋਂ ਹਿਸਾਬ ਹੁੰਦਾ, ਥੋੜੀ ਦੇਰ ਬਾਅਦ ਪੇਟ ਫਿਰ ਆਫਰਿਆ ਹੁੰਦਾ। ਉਹ ਕੀ ਹੁੰਦਾ ਕਿ ਅਸੀਂ ਲੀਵਰ ਦਾ ਖਿਆਲ ਨਹੀਂ ਕੀਤਾ, ਲੀਵਰ ਫੈਟੀ ਹੋ ਗਿਆ। ਅੱਛਾ, ਜਦੋਂ ਲੀਵਰ ਦੀ ਬੇਵਸ ਹੋ ਜਾਂਦੀ ਆ, ਬੇਵਾਹ ਹੋ ਜਾਂਦੀ ਆ, ਫਿਰ ਇਹ ਨਾ ਆਪਣੇ ਆਪ ਦਾ ਨਾ ਆਪਣੇ ਬਾਪ ਦਾ, ਫਿਰ ਇਹ ਜਾਨ ਲੈ ਕੇ ਖਹਿੜਾ ਛੱਡਦਾ, ਫਿਰ ਇਹਦਾ ਇਲਾਜ ਹੀ ਕੋਈ ਨਹੀਂ। ਇਸ ਕਰਕੇ ਦੁਨੀਆ ਦੇ ਵਿੱਚ ਹਰ ਕੰਮ ਇਗਨੋਰ ਕਰ ਸਕਦੇ ਆ ਆਪਾਂ, ਪਰ ਲੀਵਰ ਤੇ ਜਰਾ ਜਿਹੀ ਵੀ ਪ੍ਰੋਬਲਮ ਅਗਰ ਆ ਜਾਏ, ਸਾਨੂੰ ਇਗਨੋਰ ਕਰਨਾ ਨਹੀਂ ਚਾਹੀਦਾ। ਇੱਕ ਤਾਂ ਤ੍ਰਿਫਲਾ ਪਾਊਡਰ ਆਪਣਾ ਮਿੱਤਰ ਬਣਾ ਲਓ। ਹੁਣ ਕਈ ਲੋਕ ਕਹਿੰਦੇ ਆ ਕਿ ਗੋਇਲ ਸਾਹਿਬ ਪਤਾ ਕਿਵੇਂ ਲੱਗੂ ਵੀ ਲੀਵਰ ਫੈਟੀ ਹੋ ਗਿਆ? ਪਹਿਲਾ ਲੱਛਣ ਇਹਦਾ ਹੁੰਦਾ ਹੈ ਭੁੱਖ ਲੱਗਣੀ ਬੰਦ ਹੋ ਜਾਂਦੀ ਹੈ। ਦੂਜਾ ਲੱਛਣ ਹੁੰਦਾ ਰੋਟੀ ਖਾਣ ਸਾਰ ਬੰਦਾ ਟਾਇਲਟ ਨੂੰ ਭੱਜਦਾ, ਲੈਟਰਨ ਆਉਂਦੀ ਆ। ਤੀਜਾ ਲੱਛਣ ਹੁੰਦਾ ਕਿ ਥੋੜਾ ਜਿਹਾ ਕੁਝ ਖਾਂਦਾ ਪੇਟ ਫੁੱਲ ਜਾਂਦਾ।
ਚੌਥਾ ਲੱਛਣ ਹੁੰਦਾ ਬਦਹਜ਼ਮੀ, ਖੱਟੇ ਡਕਾਰ, ਗੈਸ ਬਣਨੀ, ਗੈਸ ਬਣ ਬਣ ਕੇ ਪਾਸ ਹੋਣੀ, ਬਲੋਟਿੰਗ ਹੋਣੀ, ਬੰਦਾ ਦਸ ਬੰਦਿਆਂ 'ਚ ਬੈਠਾ ਫੜਾਕ ਦੇ ਕੇ ਬਲੋਟਿੰਗ ਹੁੰਦੀ ਆ, ਭੱਜਦਾ ਉੱਠ ਕੇ ਬਾਹਰ। ਤਾਂ ਇਹ ਜਿਹੜੀ ਚੀਜ਼ ਆ ਇਹ ਤੁਹਾਨੂੰ ਨੁਕਸਾਨਦੇਹ ਆ, ਇਹਦਾ ਮੁੱਖ ਲੱਛਣ ਆ। ਫਿਰ ਇਹਨੂੰ ਠੀਕ ਕਿਵੇਂ ਕਰੀਏ ਹੁਣ ਗੋਇਲ ਸਾਹਿਬ, ਇਹਦਾ ਕੀ ਕਰੀਏ? ਲੋਕ ਆ ਕੇ ਪੁੱਛਦੇ ਆ ਵੀ fatty liver ਦਾ ਕਰੀਏ ਕੀ? ਤ੍ਰਿਫਲਾ ਪਾਊਡਰ ਨੂੰ ਆਪਣਾ ਦੋਸਤ ਬਣਾਓ। ਔਰ ਤ੍ਰਿਫਲਾ ਵੀ ਕਿਹੜਾ? ਇੱਕ, ਦੋ ਐਂਡ ਚਾਰ ਦਾ ਫਾਰਮੂਲਾ, ਹਰੜ, ਬਹੇੜਾ ਤੇ ਆਮਲਾ। ਸੌ ਗ੍ਰਾਮ ਹਰੜ, ਦੋ ਸੌ ਗ੍ਰਾਮ ਬਹੇੜਾ ਤੇ ਚਾਰ ਸੌ ਗ੍ਰਾਮ ਆਮਲਾ। ਇਹਨੂੰ ਪਾ ਕੇ ਜਾਂ ਤੁਸੀਂ ਬਣਾਓਗੇ ਤ੍ਰਿਫਲਾ, ਜਾਂ ਬਣਿਆ ਬਣਾਇਆ ਲੈ ਜਾਓ, ਹਰੇਕ ਕੋਈ ਨਹੀਂ ਬਣਾਉਂਦਾ, ਇਹ ਵੀ ਤੁਹਾਨੂੰ ਦੱਸ ਦਿੰਦਾ, ਸਭ ਬਰਾਬਰ ਮਾਤਰਾ 'ਚ ਪਾ ਕੇ ਬਣਾਉਂਦੇ ਆ। ਇੱਕ, ਦੋ ਐਂਡ ਚਾਰ ਦੀ ਰੇਸ਼ੋ ਦਾ ਜਿਹੜਾ ਤ੍ਰਿਫਲਾ ਉਹੀ ਇਹ 'ਚ ਕੰਮ ਕਰਦਾ, ਔਰ ਉਹ ਵੀ ਸਿੱਧ ਯੋਗ ਬਣਿਆ ਹੋਵੇ ਤਾਂ ਕੰਮ ਕਰਦਾ। Fatty liver ਵਾਸਤੇ ਡੇਲੀ ਲੈਣਾ ਸ਼ੁਰੂ ਕਰ ਦਿਓ, ਓਕੇ। ਫਿਰ ਦੂਜੀ ਚੀਜ਼ ਸਲਾਦ ਖਾਓ ਗਿਆਰਾਂ ਬਾਰਾਂ ਵਜੇ ਤੋਂ ਪਹਿਲਾਂ ਪਹਿਲਾਂ ਜੀ, ਜੀ ਚੁਕੰਦਰ ਦਾ ਹੋਣਾ ਬਹੁਤ ਜ਼ਰੂਰੀ ਆ। ਚੁਕੰਦਰ ਚੁਕੰਦਰ ਖਾਓਗੇ ਤਾਂ ਮਸਤ ਕਲੰਦਰ ਰਹੋਗੇ, ਇਹ ਤੁਹਾਨੂੰ ਮੈਂ ਦੱਸ ਦਿੰਦਾ, ਇੰਨਾ ਵਧੀਆ ਉਹਦਾ ਇਫੈਕਟ ਆ। ਫਿਰ ਉਸ ਤੋਂ ਬਾਅਦ ਉਹ ਕਹਿੰਦੇ ਆ ਗੋਇਲ ਸਾਹਿਬ ਨਾ ਇਹਦਾ ਟਾਈਮ ਹੈ, ਨਾ ਇਹਦਾ ਟਾਈਮ ਹੈ, ਨਾ ਉਹਦਾ ਟਾਈਮ ਹੈ, ਫਿਰ ਕੀ ਕਰੀਏ? ਫਿਰ ਸਾਡੇ ਕੋਲੇ ਆ ਜਾਓ, ਅਸੀਂ ਤੁਹਾਡੇ ਲਈ ਬਣਾਇਆ ਭੂ ਅੰਮ੍ਰਿਤ ਪਾਊਡਰ। ਇਹ ਸੱਚਮੁੱਚ ਅੰਮ੍ਰਿਤ ਹੈ। ਇਹਦੇ ਵਿੱਚ ਸਭ ਤੋਂ ਪਹਿਲੀ ਚੀਜ਼ ਪਾਈ ਹੈ ਭੂਮੀ ਆਮਲਾ, ਨੋਟ ਕਰ ਲਿਓ, ਘਰੇ ਵੀ ਬਣ ਜੂਗਾ ਭੂਮੀ ਆਮਲਾ। ਫਿਰ ਇਹ 'ਚ ਪ੍ਰਵਾਲ ਪਿਸ਼ਟੀ ਠੰਡਾ ਰੱਖਦੀ ਹੈ, ਗਰਮੀ ਨੂੰ ਸ਼ਾਂਤ ਕਰਦੀ ਹੈ। ਫਿਰ ਇਹ 'ਚ ਗੁਦੰਤੀ ਭਸਮ, ਬਾਡੀ ਦੇ ਵਿੱਚ ਬਾਰ-ਬਾਰ ਬੁਖਾਰ ਚੜ੍ਹਨਾ, ਜਿਹੜੇ ਕਹਿੰਦੇ ਰੋਜ਼ ਹੀ ਬੁਖਾਰ ਚੜ੍ਹ ਜਾਂਦਾ ਜੀ ਫਿਰ ਆਪੇ ਉਤਰ ਜਾਂਦਾ, ਕਿਸੇ ਕੋਈ ਕਹਿੰਦਾ ਚਾਰ ਦਿਨ ਬਾਅਦ ਚੜ੍ਹ ਜਾਂਦਾ ਆਪੇ ਉਤਰ ਜਾਂਦਾ, ਕੋਈ ਕਹਿੰਦਾ ਰੋਜ਼ ਦੋ ਤਿੰਨ ਘੰਟੇ ਚੜ੍ਹ ਜਾਂਦਾ, ਇਹ ਹੈ ਲੀਵਰ ਦੀ ਪ੍ਰੋਬਲਮ। ਇਹ ਲਓਗੇ, ਇਹਦਾ ਇੱਕ ਚਮਚਾ ਡੇਲੀ ਸਵੇਰੇ ਖਾਲੀ ਪੇਟ ਤੇ ਇੱਕ ਚਮਚਾ ਸ਼ਾਮ ਨੂੰ ਪੰਜ ਵਜੇ। ਇਹਦੇ ਨਾਲ ਇੱਕ ਲਿਵ ਅੰਮ੍ਰਿਤ ਗੋਲੀ ਆ, ਲਿਵ ਅੰਮ੍ਰਿਤ ਜਿਹੜੀ ਆ ਲੀਵਰ ਦਾ ਅੰਮ੍ਰਿਤ, ਇੱਕ ਗੋਲੀ ਸਵੇਰੇ ਇੱਕ ਗੋਲੀ ਸ਼ਾਮ ਨੂੰ, ਹੈਂਡਮੇਡ ਆ, ਐਕਸਟ੍ਰੈਕਟ ਕੱਢ ਕੇ ਬਣੀ ਹੈ ਘੱਟੋ ਘੱਟ ਚਾਲੀ ਪੰਤਾਲੀ ਜੜੀ ਬੂਟੀਆਂ ਦਾ, ਜਿਹਦੇ ਵਿੱਚ ਮੇਨ ਪ੍ਰਧਾਨ ਹੈ ਕੁਟਕੀ, ਕਾਲਮੇਘ, ਇਹ ਇਹਦੇ ਵਿੱਚ ਮੇਨ ਪ੍ਰਧਾਨ ਜੜੀਆਂ ਬੂਟੀਆਂ ਨੇ। ਤਾਂ ਇਹਦੇ ਵਿੱਚ ਚਾਲੀ ਜੜੀਆਂ ਬੂਟੀਆਂ ਹੋਰ ਪਾ ਕੇ ਇਹ ਇੱਕ ਔਸ਼ਧੀ ਬਣੀ ਆ ਜਿਹੜੀ ਤੁਹਾਡੇ ਲੀਵਰ ਨੂੰ ਤੰਦਰੁਸਤ ਰੱਖਦੀ ਹੈ। ਫਿਰ ਇੱਕ ਬਣਿਆ ਤੁਹਾਡਾ ਪੀਸੀ ਗੋਲਡ, ਮਤਲਬ ਇਹਦੇ ਵਿੱਚ ਸ਼ਿਲਾਜੀਤ ਵੀ ਹੈ, ਤ੍ਰਿਕੁਟਾ ਵੀ ਹੈ, ਤ੍ਰਿਫਲਾ ਵੀ ਹੈ, ਇਹਦੇ ਵਿੱਚ ਵੀ ਤੀਹ ਚਾਲੀ ਚੀਜ਼ਾਂ ਪਾ ਕੇ ਇਹ ਇੱਕ ਔਸ਼ਧੀ ਬਣੀ ਹੈ। ਇਹ ਵੀ ਹੈਂਡਮੇਡ ਗੋਲੀ ਆ। ਇਹਦੀ ਇੱਕ ਗੋਲੀ, ਲਿਵ ਅੰਮ੍ਰਿਤ ਦੀ ਇੱਕ ਗੋਲੀ। ਮੈਂ ਜਿੰਨੇ ਵੀ ਸਾਡੇ ਇਸ ਟਾਈਮ ਪ੍ਰੋਗਰਾਮ ਤੁਸੀਂ ਸੁਣ ਰਹੇ ਹੋ, ਦੇਖ ਰਹੇ ਹੋ, ਜਿਹਨੂੰ ਕੋਈ ਬਿਮਾਰੀ ਹੈ ਜਾਂ ਨਹੀਂ ਹੈ, ਇਹ ਅਗਰ ਡੇਲੀ ਆਪਾਂ ਲੈਂਦੇ ਹਾਂ ਤਾਂ ਕਦੀ ਵੀ ਕੋਈ ਹਾਰਟ, ਬ੍ਰੇਨ ਔਰ ਲੀਵਰ ਦੀ ਪ੍ਰੋਬਲਮ ਨਹੀਂ ਹੋ ਸਕਦੀ, ਕੋਈ ਪੇਟ ਦੀ ਪ੍ਰੋਬਲਮ ਨਹੀਂ ਹੋ ਸਕਦੀ। ਇਹ ਸਭ ਤੋਂ ਬੈਸਟ ਇੱਕ ਮੈਡੀਸਿਨ ਜਿਹੜੀ ਅਸੀਂ ਤੁਹਾਨੂੰ ਪ੍ਰੋਵਾਈਡ ਕਰਦੇ ਹਾਂ। ਫਿਰ ਜਿਹੜੇ ਲੋਕ ਕਹਿੰਦੇ ਨੇ ਜੀ ਬਾਰ-ਬਾਰ ਗੈਸ ਪਾਸ ਹੋਈ ਜਾਂਦੀ ਆ, ਬਾਰ-ਬਾਰ ਹਵਾ ਪਾਸ ਹੋਈ ਜਾਂਦੀ ਆ, ਉਹਨਾਂ ਵਾਸਤੇ ਜਿਹੜੀ ਗੋਲੀ ਹੈਗੀ ਆ C H H Z A M ਹਜ਼ਮ ਅੰਮ੍ਰਿਤ। ਹਜ਼ਮ ਅੰਮ੍ਰਿਤ ਦਾ ਨਾਂ ਹੀ ਰੱਖਿਆ ਗਿਆ। ਰੋਟੀ ਤੋਂ ਬਾਅਦ ਇੱਕ ਗੋਲੀ ਚੂਸਣੀ ਹੈ। ਜਦੋਂ ਤੁਸੀਂ ਕਦੇ ਆਓਗੇ, ਸਾਨੂੰ ਮਿਲੋਗੇ, ਤੁਹਾਨੂੰ ਸਮਝਾਵਾਂਗੇ, ਜਾਂ ਫਿਰ ਵੈਬਸਾਈਟ ਤੇ ਜਾ ਕੇ ਦੇਖ ਲਿਓ। ਇੱਕ ਗ੍ਰੀਨ ਵੇਟਾ ਲੀਵਰ ਵਾਸਤੇ ਚਾਰ ਪੰਜ ਚੀਜ਼ਾਂ ਅਸੀਂ ਪ੍ਰੋਵਾਈਡ ਕਰਦੇ ਹਾਂ। ਔਰ fatty liver ਜਿੰਨਾ ਵੀ ਪ੍ਰੋਬਲਮ ਹੋਵੇ, ਇਹਦੇ ਦੋ ਬੂੰਦਾਂ ਪਤਾਸੇ 'ਚ ਪਾ ਕੇ ਖਾ ਲਓ ਔਰ ਇਹਨੇ ਆਪਣਾ ਤੁਹਾਨੂੰ ਸਵਾਦ ਦੇਣਾ। ਫਿਰ ਸਭ ਤੋਂ ਵੱਡੀ ਜਿਹੜੀ ਲੀਵਰ ਨੂੰ ਫਲੱਸ਼ ਕਰਨ ਵਾਲੀ ਚੀਜ਼ ਆ, ਜਦੋਂ ਅਸੀਂ ਕਹਿੰਦੇ ਹਾਂ ਲੀਵਰ ਫਲੱਸ਼ ਹੋ ਜਾਂਦਾ, ਲੀਵਰ ਦੇ ਉੱਤੇ ਜਿੰਨੇ ਵੀ ਡਾਟ ਹੈ, ਧੱਬੇ ਆ, ਲੀਵਰ ਤੁਸੀਂ ਦੇਖ ਰਹੇ ਹੋ ਇੱਕ ਪਾਸਿਓਂ ਕਾਲਾ ਹੋ ਜਾਂਦਾ, ਇੱਕ ਪਾਸਿਓਂ ਲਾਲ ਪਿਆ, ਕਿਤੇ ਬਿਲਕੁਲ ਲੀਵਰ ਡੈਮੇਜ ਹੋਇਆ ਪਿਆ, ਤਾਂ ਇਹ ਜਿਹੜੀ ਪੀਣ ਵਾਲੀ ਦਵਾਈ ਆ ਇਹ ਤੁਰੰਤ ਅਸਰ ਕਰਦੀ ਆ। ਤੁਰੰਤ ਇਹਨੂੰ ਲੈਣਾ ਬਹੁਤ ਅਨਿਵਾਰਿਆ ਹੋ ਜਾਂਦਾ ਜਦੋਂ fatty liver ਦਾ ਗ੍ਰੇਡ ਇੱਕ, ਗ੍ਰੇਡ ਦੋ, ਗ੍ਰੇਡ ਤਿੰਨ ਔਰ ਗ੍ਰੇਡ ਚਾਰ ਤੱਕ ਇਹ ਚੀਜ਼ਾਂ ਕੰਮ ਕਰਦੀਆਂ। ਜਿੰਨੀ ਲੋੜ ਹੈ ਉਹਦੇ ਮੁਤਾਬਕ ਇਹ ਚੀਜ਼ਾਂ ਦਿੱਤੀਆਂ ਜਾਂਦੀਆਂ ਨੇ। ਪਰ ਜਦੋਂ ਤੱਕ ਤੁਸੀਂ ਸਾਡੇ ਤੱਕ ਪਹੁੰਚ ਨਹੀਂ ਕਰ ਪਾ ਰਹੇ, ਤੁਹਾਨੂੰ ਇਸ ਪ੍ਰੋਡਕਟ ਦੀ ਲੋੜ ਹੈ। ਮੈਨੂੰ ਇਹ ਗੱਲ ਕਲੀਅਰ ਹੈ ਕਿ ਇੰਨੀ ਦੇਰ ਆਪਾਂ ਵੀਡੀਓ ਦੇਖਿਆ ਤਾਂ ਕਿਤੇ ਨਾ ਕਿਤੇ ਆਪਾਂ ਜਾਣਨਾ ਚਾਹੁੰਦੇ ਸੀਗੇ ਵੀ ਗੋਇਲ ਸਾਹਿਬ ਕਿਵੇਂ fatty liver ਬਾਰੇ ਗੱਲ ਕਰਦੇ ਆ ਔਰ ਕਿਵੇਂ ਠੀਕ ਹੋਊਗਾ। ਬਹੁਤ ਜ਼ਿਆਦਾ ਜਾਣਕਾਰੀ ਲੈਣੀ ਆ ਤਾਂ ਸਾਡੀ ਜਿਹੜੀ ਵੈਬਸਾਈਟ ਆ W W W dot Vaidban dot com, ਉਹਦੇ ਉੱਤੇ ਜਾ ਕੇ ਤੁਸੀਂ ਇਸ ਪ੍ਰੋਡਕਟ ਬਾਰੇ ਲੀਵਰ ਸਿਸਟਮ ਦੇ ਵਿੱਚ ਚਲੇ ਜਾਇਓ, ਕਲਿੱਕ ਕਰ ਲਿਓ ਲੀਵਰ ਕੇਅਰ ਡਿਪਾਰਟਮੈਂਟ ਦੇ ਵਿੱਚ, ਤਾਂ ਤੁਹਾਨੂੰ ਉਹਦੇ ਵਿੱਚ ਇਹ ਸਾਰੀ ਜਾਣਕਾਰੀ ਮਿਲੂਗੀ। ਔਰ ਉਸ ਤੋਂ ਬਾਅਦ ਇਹਨੂੰ ਤੁਸੀਂ ਘਰ ਬੈਠੇ ਬਿਠਾਏ ਵੀ ਮੰਗਾ ਸਕਦੇ ਹੋ। ਜੇ ਤੁਹਾਨੂੰ ਸਮਾਂ ਲੱਗਦਾ ਤਾਂ ਚੰਡੀਗੜ੍ਹ ਆ ਕੇ ਮੈਨੂੰ ਮਿਲ ਵੀ ਸਕਦੇ ਹੋ। ਸਤਿ ਸ੍ਰੀ ਅਕਾਲ ਜੀ।
ਸੋ ਮੈਨੂੰ ਪੂਰੀ ਉਮੀਦ ਹੈ ਇੱਕ ਇੱਕ ਚੀਜ਼ ਨੂੰ ਸਹੀ ਤਰ੍ਹਾਂ ਨਾਲ ਤੁਸੀਂ ਜ਼ਰੂਰ ਸਮਝ ਚੁੱਕੇ ਹੋ। ਤ੍ਰਿਫਲਾ ਨੂੰ ਲੈ ਕੇ ਪਹਿਲਾਂ ਤੁਹਾਡੇ ਸਾਰਿਆਂ ਦੇ ਬਹੁਤ ਹੀ ਸਵਾਲ ਸੀ, ਮੈਨੂੰ ਉਮੀਦ ਹੈ ਕਿ ਉਹ ਵੀ ਪੁਆਇੰਟ ਜ਼ਰੂਰ ਤੁਹਾਡਾ ਸਾਰਿਆਂ ਦਾ ਕਲੀਅਰ ਹੋ ਚੁੱਕਿਆ ਔਰ ਤੁਸੀਂ ਸਮਝ ਗਏ ਹੋ ਕਿ ਤ੍ਰਿਫਲਾ ਕਿੰਨਾ ਗੁਣਕਾਰੀ ਹੈ ਸਾਡੀ ਸਿਹਤ ਦੇ ਲਈ। ਲੀਵਰ ਸਹੀ ਰਹੇਗਾ ਤਾਂ ਸਾਡੀ ਪੂਰੀ ਬਾਡੀ ਸਹੀ ਰਹੇਗੀ, ਅਸੀਂ ਸਿਹਤਮੰਦ ਰਹਾਂਗੇ, ਚੰਗਾ ਖਾਵਾਂਗੇ ਤਾਂ ਚੰਗਾ ਪਚਾ ਵੀ ਸਕਾਂਗੇ। ਸੋ ਕੋਈ ਹੋਰ ਸਵਾਲ ਹੋਵੇ ਤਾਂ ਕਮੈਂਟ ਸੈਕਸ਼ਨ ਦੇ ਵਿੱਚ ਵੀ ਤੁਸੀਂ ਸਾਡੇ ਨਾਲ ਜ਼ਰੂਰ ਸਾਂਝੇ ਕਰ ਸਕਦੇ ਹੋ। ਵੀਡੀਓ ਚੰਗੀ ਲੱਗੀ ਹੈ ਤਾਂ ਇਸ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦੇਣਾ, ਜਾਂ ਫਿਰ ਤੁਸੀਂ ਅਗਰ ਆਪਣੇ ਸੁਝਾਅ ਮੇਰੇ ਨਾਲ ਸਾਂਝੇ ਕਰਨਾ ਚਾਹੋ ਤਾਂ ਮੇਰੀ email I D health advice with Harjot Kaur at the rate Gmail dot com ਤੇ ਵੀ ਈਮੇਲ ਕਰਕੇ ਆਪਣੇ ਸੁਝਾਅ ਮੇਰੇ ਨਾਲ ਸਾਂਝੇ ਕਰ ਸਕਦੇ ਹੋ। ਮਿਲਾਂਗੇ ਜਲਦੀ ਹੀ, ਪਰ ਜੇਕਰ ਹੁਣ ਤੱਕ ਤੁਸੀਂ ਪੇਜ ਨੂੰ ਫੋਲੋ ਨਹੀਂ ਕੀਤਾ ਹੈ, ਫਟਾਫਟ ਫੋਲੋ ਕਰ ਲਓ। YouTube channel Health Advice with Harjot Kaur ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਫਟਾਫਟ ਸਬਸਕ੍ਰਾਈਬ ਵੀ ਕਰ ਲਓ। ਫਿਲਹਾਲ ਲਈ ਦਿਓ ਜੀ ਇਜਾਜ਼ਤ, ਸਤਿ ਸ਼੍ਰੀ ਅਕਾਲ।